ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਚੌਰਸ ਸੋਹ ਵਾਲਾ 855 ਲੈ ਕੇ ਆਇਆ ਮਿੱਤਰੋ। ਟਰੈਕਟਰ ਦੀ ਫੁੱਲ ਤਸੱਲੀ ਹੈ। ਮਾਡਲ ਹੈਗਾ ਬਾਈ ਇਹ 1996, ਪੰਜਾਬ ਨੰਬਰ ਦਾ ਟਰੈਕਟਰ ਹੈ। ਕਿਰਲੋਸਕਰ ਦਾ ਇੰਜਨ ਆ ਗਿਆ।
PB 29 ਆ ਬਈ।
PB 29?
ਹਾਂ।
PB 29 ਆ ਗਿਆ ਨੰਬਰ ਜੀ। ਬਾਕੀ ਬਾਡੀ ਲਾਈਨ ਦਾ ਸਾਫ਼ ਹੈਗਾ। ਟਾਇਰ ਆ ਗਏ ਮਿੱਤਰੋ ਇਹਦੇ ਅਪੋਲੋ ਦੇ। ਟਾਇਰ ਤੁਹਾਨੂੰ ਦਿਖਾ ਦੇਣਾ, ਹੈਗੇ ਨੇ 40-45 ਪੈਸੇ ਘੱਟੋ ਘੱਟ। ਫਰੰਟ MRF ਦੇ ਆ ਗਏ। ਇਹ ਟਰੈਕਟਰ ਦੇ ਰੇਟ ਦੀ ਗੱਲ ਕਰੀਏ, ਰੇਟ ਆ ਜਿਹੜਾ ਟਰੈਕਟਰ ਦਾ 1,50,000 ਰੁਪਈਆ। ਬਾਕੀ ਰੇਟ ਆ ਜਿਹੜਾ ਮੌਕੇ ਤੇ ਹੋ ਜਾਊਗਾ। ਬਾਕੀ ਜਿਵੇਂ ਅਸੈਸਰੀ ਲੱਗੀ ਆ ਸਾਰੀ ਨਾਲ ਮਿਲ ਜੂਗੀ, ਡਰਾਵਰ ਡਰੂਵਰ ਨਾਲ ਆ ਬਾਈ। ਤੇ ਇਹ ਟਰੈਕਟਰ ਬਰਨਾਲੇ ਦੇ ਵਿੱਚ ਖੜਾ ਹੈਗਾ। ਇਹ ਮਗਰਾੜ ਵਗੈਰਾ ਦੇਖ ਸਕਦੇ ਹੋ, ਛਾਤਰੀ ਲੱਗੀ ਹੈ, ਰਿੰਬਾਂ ਦਾ ਸਾਫ਼ ਆ ਟਰੈਕਟਰ।
13 6 28 ਦੇ ਟਾਇਰ ਨੇ।
13 6 28 ਦੇ ਟਾਇਰ ਆ ਗਏ। ਦੁਬਾਰਾ ਤੁਹਾਨੂੰ ਮੈਂ ਦੁਬਾਰਾ ਦੱਸ ਦਿੰਦਾ ਇੱਕ ਵਾਰ ਫੇਰ, ਇਹ ਮਾਡਲ ਆ ਜਿਹੜਾ 1996 ਹੈਗਾ, ਪੰਜਾਬ ਨੰਬਰ ਹੈ ਤੇ ਰੇਟ ਆ ਜਿਹੜਾ ਰੱਖਿਆ ਬਾਈਆਂ ਨੇ ਉਹ 1,50,000 ਰੁਪਈਆ ਹੈ। ਬਾਕੀ ਰੇਟ ਆ ਜਿਹੜਾ ਮੌਕੇ ਤੇ ਹੋ ਜਾਊਗਾ।
ਇੱਕ ਬਾਈ ਮਗਰੋਂ ਦਿਖਾ ਦੇ, ਛੇ ਝਿਰੀ ਕਰਿਆ ਹੋਇਆ।
ਅੱਛਾ, ਛੇ ਝਿਰੀ ਆ ਗਿਆ।
ਹਾਂ, ਇਹ ਕਰਾਇਆ ਹੋਇਆ ਗਾ।
ਓਕੇ, ਲੈ ਵੀ ਛੇ ਝਿਰੀ ਕਰਾਇਆ ਹੋਇਆ ਹੈਗਾ। ਛੇ ਝਿਰੀ ਦੇ ਵਿੱਚ ਜਿਹਨੇ ਕੰਮ ਲੈਣਾ ਹੋਣਾ ਇਹ ਤੇ ਮੰਨ ਵੀ ਹਾਂ ਵੀ ਵਧੀਆ ਹਨਾ।
ਨਵੇਂ ਛੇ ਝਿਰੀ ਚ ਹੀ ਆਉਂਦੇ ਨੇ।
ਇੱਕ ਵਾਰ ਮੈਂ ਕਹੂੰਗਾ ਬਾਈ ਮਾੜਾ ਜਿਹਾ ਸੈਲਫ ਵੀ ਮਾਰ ਕੇ ਦਿਖਾ ਦੇ ਯਾਰ, ਆਵਾਜ਼ ਬੂਜ ਦਿਖਾ ਦਈਏ ਟਰੈਕਟਰ ਦੀ। ਤੇ ਟਰੈਕਟਰ ਤੁਹਾਨੂੰ ਮੈਂ ਸਟਾਰਟ ਕਰਕੇ ਦਿਖਾਉਣਾ, ਆਵਾਜ਼ ਨਾਲ ਥੋੜਾ ਜਿਹਾ ਜ਼ਿਆਦਾ ਕਲੀਅਰ ਹੋ ਜਾਂਦਾ ਹਨਾ। ਲਓ ਵੀ। ਲਓ ਜੀ, ਕਰ ਦੇ ਬੰਦ। ਇਹ ਟਰੈਕਟਰ ਬਰਨਾਲੇ ਦੇ ਵਿੱਚ ਖੜਾ ਬਾਈ ਤੇ ਮੋਬਾਈਲ ਨੰਬਰ ਤੁਹਾਨੂੰ ਦੇ ਦਿੰਦੇ ਆ ਬਾਈ ਦਾ। ਮੋਬਾਈਲ ਨੰਬਰ ਆ ਜਿਹੜਾ 87299 41979, 87299 41979। ਇਹ ਨੰਬਰ ਤੇ ਕਰ ਲਿਓ ਸੰਪਰਕ, ਵੀਡੀਓ ਸ਼ੇਅਰ ਕਰ ਦਿਓ, ਫੇਸਬੁੱਕ ਪੇਜ ਆ ਜਿਹੜਾ ਆਪਣਾ ਫੋਲੋ ਕਰ ਲਿਓ, ਇੰਸਟਾ ਆਈਡੀ ਆ ਜਿਹੜੀ ਆਪਣੀ ਅਮਰੀਕ ਭੈਣੀ ਜੱਸਾ ਦੇ ਨਾਮ ਤੇ ਹੈ ਉਹਨੂੰ ਵੀ ਫੋਲੋ ਕਰਿਓ ਤੇ ਆਪਣਾ YouTube channel ਆ ਜਿਹੜਾ ਅਮਰੀਕ ਭੈਣੀ ਜੱਸਾ ਦੇ ਨਾਮ ਤੇ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।